ਪਿੰਡ ਘੁੜਕਾ ਦੇ ਵਿੱਚ ਧੀਆਂ ਦੀ ਸੋਲ੍ਹਵੀਂ ਜਿਹੜੀ ਲੋਹੜੀ ਹੈ ਉਹ ਮਨਾਈ ਜਾ ਰਹੀ ਹੈ। Manmohan Waris, ਪਿੰਦੂ ਜੋਹਲ ਹੁਣੀ ਹਰ ਸਾਲ ਦੀ ਤਰ੍ਹਾਂ ਇੱਥੇ ਜਿਹੜਾ ਹੈ ਉਪਰਾਲਾ ਕਰ ਰਹੇ ਨੇ ਔਰ ਤੁਸੀਂ ਜਿਵੇਂ ਵੇਖ ਸਕਦੇ ਹੋ ਕਿ ਅ, ਧੀਆਂ ਜਿਹੜੀਆਂ ਨੇ ਆਪਣੀਆਂ ਮਾਵਾਂ ਦੇ ਨਾਲ ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ। ਹਰ ਸਾਲ ਇੱਥੇ ਨਵਜੰਮੀਆਂ ਬੱਚੀਆਂ ਦੀ ਜਿਹੜੀ ਲੋਹੜੀ ਪਾਈ ਜਾਂਦੀ ਹੈ। ਹਾਲਾਂਕਿ ਅ, ਉਪਰਾਲਾ ਬਹੁਤ ਸੋਹਣਾ, ਪਰ ਫਿਰ ਵੀ ਕਿਤੇ ਨਾ ਕਿਤੇ ਇੱਕ ਸਮਾਜ ਦੀ ਇਹ ਘਾਟ ਲੱਗਦੀ ਹੈ ਕਿ ਹਜੇ ਵੀ ਧੀਆਂ ਦੀ ਲੋਹੜੀ ਵਰਗੇ ਸਾਨੂੰ ਪ੍ਰੋਗਰਾਮ ਜਿਹੜੇ ਆ ਉਹ ਕਰਨੇ ਪੈਂਦੇ ਹੈ, ਜਦ ਕਿ ਇੱਥੇ ਬੱਚਿਆਂ ਦੀ ਲੋਹੜੀ ਹੋਣੀ ਚਾਹੀਦੀ ਹੈ, ਕਿਉਂਕਿ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਅਜੇ ਇਹ ਚੀਜ਼ਾਂ ਹੈਗੀਆਂ ਹੈ ਜੈਂਡਰ ਇਕੁਐਲਿਟੀ ਨੂੰ ਲੈ ਕੇ, ਜੋ ਕਿ ਖਤਮ ਹੋਣੀਆਂ ਚਾਹੀਦੀਆਂ, ਤਾਂ ਕਿ ਹਰ ਇੱਕ ਬੱਚੇ ਨੂੰ ਜਿਹੜੀ ਇਕੁਐਲਿਟੀ ਹੈ ਉਹ ਮਿਲੇ ਪਰਿਵਾਰ ਦੇ ਵਿੱਚ, ਸਮਾਜ ਦੇ ਵਿੱਚ, ਤਾਂ ਜੋ ਉਪਰਾਲੇ ਹੋਰ ਵੀ ਹੋ ਸਕਣ ਔਰ ਸਾਡੀ ਸੁਸਾਇਟੀ ਜਿਹੜੀ ਹੈ ਵੱਧ ਸਕੇ। ਪਰ ਪਿੰਦੂ ਜੋਹਲ ਹੁਣਾਂ ਵੱਲੋਂ, Manmohan Waris ਅ, ਹੁਣਾਂ ਵੱਲੋਂ, Kamal Heer ਹੁਣਾਂ ਵੱਲੋਂ ਬਹੁਤ ਸੋਹਣਾ ਉਪਰਾਲਾ ਜਿਹੜਾ ਹੈ ਇਹ ਕੀਤਾ ਜਾਂਦਾ। ਅਮਰੀਕ ਸੈਣੀ ਵੇਸ ਦੇ ਵਿੱਚ ਨੇ, ਜਿਸ ਦੇ ਅ, ਜਿਸ ਦੇ ਵਿੱਚ ਅ, ਖੂਨਦਾਨ ਕੈਂਪ ਜਿਹੜਾ ਹੁੰਦਾ ਹੈ, ਅੱਖਾਂ ਦਾ ਕੈਂਪ ਜਿਹੜਾ ਹੁੰਦਾ ਹੈ, ਅ, ਜਿਹੜੇ ਜੋੜਿਆਂ ਦੇ ਵਿਆਹ ਕਰਾਏ ਜਾਂਦੇ ਹੈ ਤੇ ਧੀਆਂ ਦੀ ਲੋਹੜੀਆਂ ਜਿਹੜੀਆਂ ਉਹ ਅ, ਧੀਆਂ ਦੀ ਲੋਹੜੀ ਜਿਹੜੀ ਹੈ ਉਹ ਪਾਈ ਜਾਂਦੀ ਹੈ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਇੱਥੇ ਪਹੁੰ- ਪਹੁੰਚੇ ਹਾਂ ਦੋ ਹਜ਼ਾਰ ਛੱਬੀ ਦੇ ਵਿੱਚ ਤੇ ਇਹ ਪ੍ਰੋਗਰਾਮ ਜਿਹੜਾ ਹੈ ਅੱਜ ਧੀਆਂ ਦੀ ਲੋਹੜੀ ਦਾ ਹੈ ਔਰ ਇੱਥੇ ਬਹੁਤ ਸਾਰੀਆਂ ਜਿਹੜੀਆਂ ਬੱਚੀਆਂ ਨੇ ਉਹ ਪਹੁੰਚੀਆਂ ਹੋਈਆਂ। ਕੋਈ ਛੇ ਮਹੀਨੇ ਦੀ ਹੈ, ਕੋਈ ਸਾਲ ਦੀ ਬੱਚੀ ਹੈ, ਆਪਣੀ ਪਹਿਲੀ ਲੋਹੜੀ ਮਨਾਉਣ ਜਿਹੜੀ ਉਹ ਇੱਥੇ ਆਈ ਹੋਈ ਹੈ। ਸੋ ਦੇਖਦੇ ਹਾਂ, ਅੰਦਰ ਚੱਲਦੇ ਹਾਂ ਔਰ ਅ, ਕਿਸ ਤਰ੍ਹਾਂ ਇਹ ਪ੍ਰੋਗਰਾਮ ਸਾਰਾ ਅ, ਕੀਤਾ ਜਾ ਰਿਹਾ ਉਹ ਵੇਖਦੇ ਹਾਂ। ਔਰ ਇਸ ਵਾਰ ਪ੍ਰਬੰਧ ਜਿਹੜੇ ਆ ਹੋਰ ਵੀ ਬਹੁਤ ਵਧੀਆ ਤਰੀਕੇ ਨਾਲ ਕੀਤੇ ਗਏ ਆ। ਸ਼ੈੱਡ ਜਿਹੜਾ ਅੰਦਰ ਪਾ ਦਿੱਤਾ ਗਿਆ ਹੈ। ਪਿਛਲੇ ਸਮੇਂ ਦੇ ਵਿੱਚ ਜਿੰਨੀ ਵਾਰ ਵੀ ਲੋਹੜੀ ਮਨਾਈ ਗਈ ਹੈ, ਧੁੱਪ ਨਹੀਂ ਨਿਕਲਦੀ ਸੀ, ਸੋ ਅੱਜ ਧੁੱਪ ਵੀ ਚੜੀ ਹੋਈ ਹੈ ਔਰ ਅਸੀਂ ਖਿੜੀ ਦੀ ਧੁੱਪ ਦੇ ਵਿੱਚ ਵੇਖਦੇ ਆ ਕਿ ਖਿੜੇ ਖਿੜੇ ਚਿਹਰੇ ਜਿਹੜੇ ਆ ਉਹ ਕਿਹੜੇ ਕਿਹੜੇ ਇੱਥੇ ਪਹੁੰਚੇ ਹੋਏ ਨੇ। ਧੀਆਂ ਦੀ ਸੋਲ੍ਹਵੀਂ ਲੋਹੜੀ ਜਿਹੜੀ ਹੈ ਉਹ ਪਿੰਡ ਘੁੜਕਾ ਦੇ ਵਿੱਚ ਮਨਾਈ ਜਾ ਰਹੀ ਹੈ। ਸੋ ਆ ਨਵਜੰਮੀਆਂ ਅ, ਬੱਚੀਆਂ ਜਿਹੜੀਆਂ ਔਰ ਕੁਝ ਇੱਕ ਸਾਲ ਦੀ ਉਮਰ ਦੀਆਂ ਬੱਚੀਆਂ ਇੱਥੇ ਆਈਆਂ ਹੋਈਆਂ ਨੇ। ਅ, ਤੁਹਾਡਾ ਮੈਂ ਜਾਣਨਾ ਚਾਹੂੰਗਾ, ਤੁਸੀਂ ਪਹਿਲੀ ਵਾਰ ਇੱਥੇ ਆਏ ਹੋ?
ਹਾਂਜੀ ਮੈਮ, ਫਸਟ ਟਾਈਮ ਵਿਜ਼ਿਟ ਕੀਤਾ ਸੀ।
ਤੇ ਤੁਹਾਡੀ ਬੇਬੀ ਬੇਬੀ ਗਰਲ ਹੈ, ਹੈ ਨਾ? ਕਿੰਨੇ ਸਾਲ ਦੀ ਆ?
ਵਨ ਈਅਰ ਦੀ ਹੋਈ ਰੀਸੈਂਟਲੀ ਅੱਠ ਜਨਵਰੀ ਤੇ।
ਅੱਛਾ, ਮੁਬਾਰਕਾਂ ਪਹਿਲਾਂ ਤਾਂ ਤੁਹਾਨੂੰ ਲੋਹੜੀ
So much, thank you so much.
ਤੇ ਇੱਥੇ ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ। ਬਹੁਤ ਸੋਹਣਾ ਉਪਰਾਲਾ ਜਿਹੜਾ ਹੈ ਪਿੰਦੂ ਜੋਹਲ ਹੋਣਾ ਵੱਲੋਂ, Manmohan Waris ਹੋਣਾ ਵੱਲੋਂ ਕੀਤਾ ਜਾਂਦਾ ਹੈ। ਅ, ਪਹਿਲਾਂ ਸੁਣਿਆ ਸੀ ਇਸ ਬਾਰੇ ਤੇ ਪਹਿਲੇ ਇੱਛਾ ਹੁੰਦੀ ਸੀ ਕਿ ਅਸੀਂ ਵੀ ਕਦੀ ਜਾਵਾਂਗੇ?
ਹਾਂਜੀ, ਐਕਚੁਅਲੀ ਜਿੱਦਾਂ ਮੇਰੇ ਜਿਹੜੇ ਜਠਾਣੀ ਆ ਨਾ, ਉਹਨਾਂ ਦਾ ਮਤਲਬ ਆਂਗਨਵਾੜੀ 'ਚ ਜੌਬ ਕਰਦੇ ਹੋ ਐਜ਼ ਅ ਵਰਕਰ, ਤੇ ਉਹ ਹਰ ਈਅਰ ਇੱਥੇ ਆਉਂਦੇ ਸੀਗੇ, ਵਿਜ਼ਿਟ ਕਰਦੇ ਸੀ, ਬਟ ਸਾਡੇ ਘਰ 'ਚ ਕੋਈ ਬੇਟੀ ਨਹੀਂ ਸੀਗੀ। ਫਸਟ ਟਾਈਮ ਸਾਡੇ ਘਰ ਬੇਟੀ ਹੋਈ ਆ ਵਨ ਈਅਰ ਪਹਿਲਾਂ, ਤੇ ਫਿਰ ਅਸੀਂ ਫਸਟ ਟਾਈਮ ਇੱਥੇ ਵਿਜ਼ਿਟ ਕੀਤਾ ਆ ਤੇ ਬਹੁਤ ਨਾਈਸ ਲੱਗਿਆ ਇਹਨਾਂ ਦਾ ਸਾਰਾ ਕੁਝ ਦੇਖ ਕੇ, ਜਿੱਦਾਂ ਜਿੰਨਾ ਵੀ ਇਹਨਾਂ ਨੇ ਕੀਤਾ ਆ ਪ੍ਰੋਗਰਾਮ ਹੈ ਨਾ ਕੁੜੀਆਂ ਦੇ ਲਈ, it's very nice.
ਮਾਂ ਲਈ ਬੱਚਾ ਚਾਹੇ ਕੁੜੀ ਹੋਵੇ ਚਾਹੇ ਮੁੰਡਾ, ਇੱਕ ਬਰਾਬਰ ਹੁੰਦੇ ਆ, ਹੈਨਾ? ਪਰ ਲੋਕੀ ਜਿਹੜੇ ਆ ਕਈ ਵਾਰ ਘਰ ਦੇ ਨਹੀਂ, ਘਰ ਤੋਂ ਬਾਹਰ ਵਾਲੇ, ਉਹ ਜਦੋਂ ਧੀਆਂ ਘਰ ਹੁੰਦੀ ਆ ਕਹਿੰਦੇ ਕੋਈ ਨਾ, ਨੇਰੀ ਆਈ ਆ, ਮੀਂਹ ਵੀ ਆਊਗਾ, ਹੈ ਨਾ? ਜਦੋਂ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ, ਦੁੱਖ ਹੁੰਦਾ ਕਿ ਅਸੀਂ ਤਾਂ ਫਰਕ ਨਹੀਂ ਕਰਦੇ, ਲੋਕੀ ਕਿਉਂ ਕਰਦੇ ਆ?
ਸੀਰੀਅਸਲੀ, ਵੈਸੇ ਤਾਂ ਹੁਣ ਦੇ ਟਾਈਮ 'ਚ ਬਹੁਤ ਜ਼ਿਆਦਾ ਚੇਂਜ ਹੋ ਚੁੱਕੇ ਆ ਲੋਕੀ, ਕੁੜੀਆਂ ਨੂੰ ਲੈ ਕੇ ਮੈਂਟੈਲਿਟੀ ਬਹੁਤ ਚੇਂਜ ਹੋ ਗਈ ਆ ਲੋਕਾਂ ਦੀ, but as per my knowledge ਕੁਛ ਕੁ ਲੋਕ ਹੈਗੇ ਆ ਜਿਹੜੇ ਹਜੇ ਵੀ ਇੱਦਾਂ ਕਰਦੇ ਆ, ਬਟ ਮੈਨੂੰ ਲੱਗਦਾ ਵੀ ਇੱਦਾਂ ਕੁਛ ਨਹੀਂ ਹੁੰਦਾ। ਕੁੜੀਆਂ ਮੁੰਡਿਆਂ ਦੇ ਨਾਲੋਂ ਜ਼ਿਆਦਾ ਬੈਟਰ ਆ, ਮਤਲਬ ਮਦਰਸ ਦੇ ਲਈ, ਫਾਦਰਸ ਦੇ ਲਈ, ਹਨਾ।
ਹਾਂਜੀ, ਤੁਹਾਡੀ ਬੇਟੀ ਦਾ ਨਾਂ ਕੀ ਹੈ?
ਅਲੀਸ਼ਾ ਕੌਰ।
ਬਹੁਤ ਪਿਆਰੀ ਬੱਚੀ ਹੈ ਤੁਹਾਡੀ।
Thank you so much.
ਤੁਸੀਂ ਵੀ ਪਹਿਲੀ ਵਾਰ ਆਏ ਹੋ?
ਹਾਂਜੀ।
ਤੁਹਾਡੀ ਬੱਚੀ ਕਿੰਨੇ ਸਾਲ ਟਾਈਮ ਦੀ ਹੈ?
ਸੱਤ ਮਹੀਨੇ ਦੀ।
ਸੱਤ ਮਹੀਨਿਆਂ ਦੀ ਆ। ਤੇ ਤੁਹਾਨੂੰ ਕਿਹਨੇ ਦੱਸਿਆ ਕਿ ਹਾਂ ਇੱਥੇ ਆਓ ਤੇ ਇੱਥੇ ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ?
ਪੋਸਟਰ ਜਿੱਦਾਂ ਕਿ ਲੱਗਿਆ ਸੀਗਾ, ਨਾਲੇ ਸਾਡੇ ਆਂਗਣਵਾੜੀ ਵਾਲਿਆਂ ਨੇ ਵੀ ਸਾਨੂੰ ਦੱਸਿਆ ਸੀਗਾ ਕਿ ਤੁਸੀਂ ਉੱਥੇ ਆਇਓ, ਪ੍ਰੋਗਰਾਮ ਜਾਂ ਜਿੱਦਾਂ ਕਿ, ਤਾਂ ਉਹਨਾਂ ਨਾਲ ਹੀ ਅਸੀਂ ਆਏ ਹੋਏ ਆ ਇੱਥੇ।
ਤੁਸੀਂ ਪਹਿਲੀ ਵਾਰ ਆਏ, ਬਹੁਤ ਸੋਹਣਾ ਪ੍ਰੋਗਰਾਮ ਇੱਥੇ ਹੋਇਆ, ਤੁਹਾਨੂੰ ਕਿਵੇਂ ਦਾ ਲੱਗਿਆ?
ਸਾਨੂੰ ਬਹੁਤ ਵਧੀਆ ਲੱਗਿਆ।
ਇੱਥੇ ਹੁਣ ਆਰਟਿਸਟ ਜਿਹੜੇ ਆਉਣਗੇ, ਪਰਫਾਰਮ ਕਰਨਗੇ, ਐਕਸਾਈਟਮੈਂਟ ਹੈਗੀ ਉਸ ਚੀਜ਼ ਦੀ ਵੀ?
ਹਾਂਜੀ, ਬਹੁਤ ਐਕਸਾਈਟਮੈਂਟ ਆ।
ਤੇ ਖੁਸ਼ੀ ਹੁੰਦੀ ਕਿ ਇਹ ਧੀ ਕਰਕੇ ਤੁਸੀਂ ਇੱਥੇ ਆਏ ਹੋ?
ਹਾਂਜੀ।
ਇਹਦੇ ਕਰਕੇ ਮੌਕਾ ਮਿਲਿਆ।
ਧੀਆਂ ਹੀ ਮੈਨੂੰ ਚਾਹੀਦੀਆਂ ਸੀ, ਉਹੀ ਮੈਨੂੰ ਮਿਲੀਆਂ ਆ।
ਵਾਹ ਵਾਹ। ਤੁਸੀਂ ਪਹਿਲੀ ਵਾਰ ਆਏ?
ਹਾਂਜੀ।
ਤੁਹਾਡੀ ਬੇਟੀ ਦਾ ਨਾਂ ਕੀ ਹੈ?
ਰਾਧਿਕਾ।
ਰਾਧਾ। ਤੇ ਤੁਹਾਨੂੰ ਇੱਥੇ ਆ ਕੇ ਵਧੀਆ ਲੱਗ ਰਿਹਾ ਜੋ ਵੀ ਪ੍ਰੋਗਰਾਮ ਇੱਥੇ ਹੋ ਰਿਹਾ?
ਹਾਂਜੀ।
ਤੁਹਾਡੀ ਬੇਟੀ ਪਹਿਲੀ, ਤੁਸੀਂ ਪਹਿਲੀ ਵਾਰ ਆਏ?
ਹਾਂਜੀ, ਹਾਂਜੀ।
ਬੇਟੀ ਦਾ ਨਾਂ ਕੀ ਹੈ?
ਨਵਨੀਤ।
ਕਿੰਨੇ ਚਿਰ ਦੀ ਹੈ?
ਸਾਲ ਕੀ, ਸਾਲ ਕੀ।
ਸਾਲ ਦੀ ਹੈ। ਅੱਛਾ, ਤੁਹਾਡੀ ਬੇਟੀ ਬਹੁਤ ਛੋਟੀ ਲੱਗ ਰਹੀ ਹੈ।
ਇਹ ਛੇਵੇਂ ਮਹੀਨੇ 'ਚ ਜਾਂਦੀ।
ਛੇ ਮਹੀਨੇ ਦੀ ਆ?
ਹਾਂਜੀ।
ਠੰਡ ਵੀ ਬੜੀ ਹੈ, ਤੁਸੀਂ ਫਿਰ ਵੀ ਆਪਣੇ ਬੱਚੇ ਲੈ ਕੇ ਆਏ ਹੈ ਨਾ। ਇੱਕ ਇੱਕ ਚਾਅ ਸੀਗਾ ਕਿ ਜਾਈਏ ਉੱਥੇ?
ਹਾਂਜੀ, ਇਹ ਜੇ ਨਾ ਵੀ ਹੁੰਦੀ, ਮੈਨੂੰ ਉਹਦਾ ਬੜਾ ਚਾਅ ਸੀ ਜਾ ਇੱਥੇ ਆਉਣ ਦਾ।
ਨਾਂ ਕੀ ਬੇਟੀ ਦਾ?
ਇਹਦਾ ਨਾਮ ਰਿਤਿਕਾ।
ਦੀਪਿਕਾ?
ਰਿਤਿਕਾ।
ਰਿਤਿਕਾ, ਹਾਂਜੀ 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 ਕੀ ਕਹਿੰਦੇ?
ਮੈਂ ਕਿਹਾ ਇਹਨਾਂ ਨੂੰ ਫੰਕਸ਼ਨ ਹੀ ਬਹੁਤ ਪਸੰਦ ਹੈ। ਇਹਨਾਂ ਦੀ ਪਹਿਲੀ ਬੇਟੀ ਹੋਈ ਸੀ, ਉਦੋਂ ਵੀ ਅਸੀਂ ਇਹਨਾਂ ਨੂੰ ਲੈ ਕੇ ਆਏ ਸੀਗੇ।
ਅੱਛਾ।
ਆਹ ਵਾਲੀ ਵੱਡੀ ਬੇਟੀ ਆ, ਉਹਨਾਂ ਵਾਰੀ ਵੀ ਆਏ ਸੀਗੇ, ਹੁਣ ਛੋਟੀ ਬੇਟੀ ਆ। ਫਿਰ ਅਸੀਂ ਦੱਸੀ ਦਾ ਜਾ ਕੇ ਕਿ ਬਹੁਤ ਵਧੀਆ ਫੰਕਸ਼ਨ ਆ ਜਿੱਦਾਂ ਬੇਟੀਆਂ ਬਾਰੇ, ਫਿਰ ਸਾਰੇ ਆਉਂਦੇ ਆ ਚਾਅ ਦੇ ਨਾਲ।
ਹਾਂਜੀ, ਸਾਰੇ ਆਉਂਦੇ। ਤੁਹਾਡੀ ਦੋ ਬੇਟੀਆਂ ਵਾ ਤੁਹਾਡੀਆਂ?
ਹਾਂਜੀ।
ਤੇ ਇਹ ਅੱਛਾ, ਤੁਸੀਂ ਦੂਜੀ ਵਾਰ ਆਏ ਹੈ।
ਮਾਂ ਪਿਓ ਨਹੀਂ ਫਰਕ ਕਰਦੇ ਹੁੰਦੇ ਕਿ ਸਾਡੀ ਦੋ ਬੱਚੀਆਂ ਜਾਂ ਬੇਟੇ ਆ, ਹੈ ਨਾ, ਪਰ ਲੋਕ ਬਹੁਤ ਕਰਦੇ। ਕਦੀ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਵਾ?
ਹਜੇ ਤੱਕ ਤਾਂ ਨਹੀਂ ਮਿਲੀਆਂ, ਜੋ ਵਾ ਵਧੀਆ ਹੀ ਆ ਹਜੇ, ਹਨਾ ਹੋਇਆ। ਜੇ ਲੋਕੀ ਕਹਿੰਦੇ ਵੀ ਆ, ਮੈਂ ਤੇ ਇਹ ਸਿਰਫ ਕਹਿੰਦੀ ਹੁੰਦੀ, ਲੋਕੀ ਧੀਆਂ ਤੋਂ ਵੀ ਤਰਸਦੇ ਆ। ਸਭ ਤੋਂ ਵਧੀਆ ਤੇ ਇਹ ਧੀਆਂ ਹੀ ਹੋਣੀਆਂ ਚਾਹੀਦੀਆਂ ਵਾ, ਹਨਾ।
ਬਹੁਤ ਪਿਆਰੀ ਬੱਚੀ ਹੈ ਤੁਹਾਡੀ, ਤੁਹਾਡੇ ਸਾਰਿਆਂ ਦੇ ਬੱਚੇ ਬਹੁਤ ਪਿਆਰੇ ਹੈ। ਇੰਜੋਏ ਕਰੋ ਤੁਸੀਂ ਸਾਰੇ। ਸੋ ਦੇਖੋ ਕਿੰਨਾ ਕਿੰਨਾ ਚਾਅ ਹੈ। ਮਾਪੇ ਨਹੀਂ ਕਦੀ ਵੀ ਆ ਕਹਿੰਦੇ ਹੁੰਦੇ ਕਿ ਯਾਰ ਸਾਡੇ ਧੀਆਂ ਕਿਉਂ ਹੋਈਆਂ, ਹੈ ਨਾ, ਕਿ ਸਾਨੂੰ ਇਹ ਤਾਂ ਚਾਹੀਦਾ ਨਹੀਂ ਸੀ, ਨੇਰੀ ਆਈ ਹੈ, ਮੀਂਹ ਕਿਉਂ ਨਹੀਂ ਆਇਆ। ਪਰ ਲੋਕਾਂ ਦੀ ਮੈਂਟੈਲਿਟੀ ਹਜੇ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਇਹ ਹੈਗੀ ਆ, ਪਰ ਲੋਕੀ ਚੇਂਜ ਵੀ ਹੋ ਰਿਹਾ, ਬਟ ਉਹ ਇਹੀ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਤੱਕ ਲੋਹੜੀ ਜਿਹੜੀ ਹੈ ਸਿਰਫ ਇਹ ਨਾ ਕਹਿ ਕੇ ਮਨਾਈ ਜਾਵੇ ਧੀਆਂ ਦੀ ਲੋਹੜੀ ਲੋਹੜੀ, ਕਿਉਂਕਿ ਹਰ ਜੀ ਦਾ ਜਿਹੜਾ ਤਿਉਹਾਰ ਹੈ, ਹਰ ਕਿਸੇ ਇਨਸਾਨ ਨੂੰ ਇਕੁਐਲਿਟੀ ਜਿਹੜੀ ਹੈ ਮਿਲਣੀ ਚਾਹੀਦੀ ਹੈ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਬੱਚਿਆਂ ਦੀ ਲੋਹੜੀ ਜਿਹੜੀ ਕਹਾਈ ਜਾਵੇ, ਨਾ ਕਿ ਧੀਆਂ ਦੀ ਲੋਹੜੀ। ਸੋ ਆਹ ਬੱਚੀਆਂ ਜਿਹੜੀਆਂ ਇੱਥੇ ਆ ਰਹੀਆਂ, ਕੋਈ ਛੇ ਮਹੀਨਿਆਂ ਦੀ ਹੈ, ਕੋਈ ਚਾਰ ਮਹੀਨਿਆਂ ਦੀ, ਕੋਈ ਸਾਲ ਦੀ ਹੈ। ਸੋ ਇੱਥੇ ਆ ਕੇ ਇਸ ਪ੍ਰੋਗਰਾਮ ਨੂੰ ਸਾਰੇ ਫੈਮਿਲੀ ਜਿਹੜੀ ਹੈ ਉਹ ਇੰਜੋਏ ਕਰ ਰਹੀ ਹੈ। ਹਰ ਕਲਾਕਾਰ ਦਾ ਕੋਈ ਨਾ ਕੋਈ ਚਾਹਣ ਵਾਲਾ ਫੈਨ ਹੁੰਦਾ ਹੈ। ਸੋ ਮੇਰੇ ਨਾਲ Manmohan Waris ਉਹਨਾਂ ਦੇ ਇੱਥੇ ਫੈਨਸ ਮੌਜੂਦ ਹੈ, ਜੋ ਕਿ ਬਹੁਤ ਚਿਰ ਤੋਂ ਉਹਨਾਂ ਨੇ ਉਹਨਾਂ ਦੇ ਲਈ ਜਿਹੜਾ ਪਿੰਡ ਘੁੜਕਾ ਵੀ ਆਉਂਦੇ ਹੁੰਦੇ ਨੇ। ਤੁਹਾਡਾ ਨਾਮ ਜਾਨਣਾ ਚਾਹੂੰਗੀ।
ਮੇਰਾ ਨਾਮ ਪਰਮਿੰਦਰ ਸਿੰਘ।
ਤੁਹਾਡਾ?
ਚਰਨਜੀਤ ਸਿੰਘ।
ਰਜੀਬ।
ਤੇ ਕਿੰਨਾ ਚਿਰ ਹੋ ਗਿਆ ਤੁਸੀਂ ਵਾਰਿਸ Manmohan Waris ਹੋਣਾ ਜੀ ਨੂੰ ਸੁਣਦੇ ਹੋ, ਉਹਨਾਂ ਦੇ ਗੀਤਾਂ ਨੂੰ ਪਸੰਦ ਕਰਦੇ ਤੇ ਇੱਥੇ ਆਉਂਦੇ ਹੋ?
ਲਗਭਗ ਗਿਆਰਾਂ ਕੁ ਸਾਲ ਹੋ ਗਏ ਸਾਨੂੰ ਤੇ ਅਸੀਂ ਇੱਥੇ ਦੋ ਤਿੰਨ ਸਾਲ ਤੋਂ ਆਉਂਦੇ ਹਾਂ।
ਅੱਛਾ, ਦੋ ਤਿੰਨ ਸਾਲ ਤੋਂ ਆਉਂਦੇ ਹੋ। ਤੁਸੀਂ ਵੀ?
ਹਾਂਜੀ, ਵੀਹ ਕੁ ਸਾਲ ਹੋ ਗਏ ਜੀ ਸਾਨੂੰ।
ਵੀਹ ਕੁ ਸਾਲ ਹੋ ਗਏ, ਵਾਹ।
ਹਾਂਜੀ,
ਮੈਨੂੰ ਵੀ ਵੀਹ ਪੱਚੀ ਸਾਲ ਹੋ ਗਏ ਜੀ।
ਅੱਛਾ,
ਅਸੀਂ ਤਾਂ ਕੱਟੜ ਫੈਨ ਆ ਇਹਨਾਂ ਦੇ ਭਾਜੀ ਦੇ। ਅਸੀਂ ਤਾਂ WhatsApp ਤੇ ਫੋਟੋ ਵੀ ਇਹਨਾਂ ਦੇ, ਇਹਨਾਂ ਨੂੰ ਮਤਲਬ ਲਾਈਕ ਕਰੀਦਾ।
ਤੇ ਹੋਰ ਗਾਇਕਾਂ ਨੂੰ ਸੁਣਦੇ ਹੋ ਕਿ ਨਹੀਂ?
ਨਹੀਂ ਨਹੀਂ, ਇਹ ਸਾਡੇ ਨੰਬਰ ਇੱਕ ਸਿੰਗਰ ਇਹੀ ਆ।
ਅੱਛਾ,
ਅਸੀਂ ਇਹਨਾਂ ਨੂੰ ਮਤਲਬ ਸ਼ੁਰੂ ਤੋਂ ਸੁਣਦੇ ਆ ਰਹੇ ਹਾਂ। ਬਹੁਤ ਵਧੀਆ ਨੇਚਰ, ਬਹੁਤ ਵਧੀਆ ਨਿਮਰਤਾ ਬਹੁਤ ਇਹਨਾਂ 'ਚ, ਬਹੁਤ ਵਧੀਆ ਸੁਭਾਅ ਇਹਨਾਂ ਦਾ ਭਾਜੀ ਦਾ।
ਤੇ ਜਦੋਂ ਇੱਥੇ ਆਉਂਦੇ ਹੋ ਤੇ ਤੁਹਾਨੂੰ ਮਿਲਦੇ ਆ ਵਧੀਆ ਤਰੀਕੇ,
ਹਾਂਜੀ, ਜ਼ਰੂਰ, ਹਰੇਕ ਵਾਰੀ ਮਿਲਦੇ ਸਾਨੂੰ।
ਤੇ ਖੁਸ਼ੀ ਹੁੰਦੀ ਹੈ ਕਿ ਜਿਨ੍ਹਾਂ ਨੂੰ ਚਾਹੁੰਦੇ ਆ ਉਹੀ ਸਾਨੂੰ ਮਿਲਦੇ ਨੇ।
ਹਾਂਜੀ ਹਾਂਜੀ, ਬਹੁਤ ਸਾਨੂੰ ਖੁਸ਼ੀ ਹੁੰਦੀ ਆ। ਬਹੁਤ ਵਧੀਆ ਇਨਸਾਨ ਆ ਜੀ, ਬਹੁਤ ਵਧੀਆ।
ਜੀ।
ਅਸੀਂ ਕੱਟੜ ਫੈਨ ਹੀ ਆ ਜੀ।
ਬੱਬੂ ਮਾਨ ਦੇ ਕੱਟੜ ਫੈਨ ਤਾਂ ਅਸੀਂ ਸੁਣੇ ਸੀ, ਵਾਰਿਸ ਉਹਨਾਂ ਨੂੰ ਸੁਣਦੇ ਤਾਂ ਹਰ ਕੋਈ, ਅਹ, ਕਿਉਂਕਿ ਬਹੁਤ ਵਧੀਆ ਇਹਨਾਂ ਦੀ ਗਾਇਕੀ ਹੈ, ਬਹੁਤ ਸੋਹਣਾ ਲ- ਜਿਹੜੇ ਅਹ, ਇਹਨਾਂ ਦੇ ਗੀਤ ਹੁੰਦੇ ਆ, ਸੱਭਿਆਚਾਰਕ ਗੀਤ ਹੈਗੇ ਇਹਨਾਂ ਦੇ, ਹੈ ਨਾ। ਤੇ ਪਰ ਵਾਰਿਸ ਉਹਨਾਂ ਦੇ ਵੀ ਕੱਟੜ ਫੈਨ ਹੈਗੇ ਆ, ਹੈ ਨਾ। ਬਹੁਤ ਖੁਸ਼ੀ ਹੋਈ ਇਹ ਸੁਣ ਕੇ। ਕਿਹੜਾ ਗੀਤ ਹੈ ਜਿਹੜਾ ਔਨ ਰਿਪੀਟ ਤੁਸੀਂ ਸੁਣਦੇ ਹੀ ਸੁਣਦੇ ਹੋ?
ਸਾਰੇ ਸੁਣਦੇ ਜੀ ਤਕਰੀਬਨ।
ਕੋਈ ਇੱਕ ਕੋਈ ਦੱਸੋ।
ਗੈਰਾਂ ਨਾਲ ਪੀਂਘਾਂ ਝੂਟਦੀ ਹੈ।
ਅੱਛਾ
ਹਾਂਜੀ, ਵਧੀਆ ਹੈ ਜੀ, ਸਾਰੇ ਤਕਰੀਬਨ ਸਾਰੇ Song ਵਧੀਆ ਹੈ।
ਜੀ, ਤੁਸੀਂ ਕਿਹੜਾ ਗੀਤ ਸੁਣਦੇ ਹੋ?
ਸਾਰੇ ਸੁਣੀਦੇ ਜੀ, ਇਕੱਲੀ ਬਹਿ ਕੇ।
ਤੁਸੀਂ ਏਦਾਂ ਖੜੇ ਸੀ ਨਾਲ ਹੀ ਨਾਲ ਹੀ ਏਦਾਂ ਕਿਉਂ ਖਿੱਲਰ ਕਿਉਂ ਗਏ, ਕੀ ਚੱਕਰ?
ਨਹੀਂ ਜੀ, ਅਸੀਂ ਇਕੱਠੇ ਹੀ ਆ ਜੀ।
ਗੀਤ ਦਾ ਨਾਂ ਸੁਣ ਕੇ।
ਨਹੀਂ ਨਹੀਂ, ਸਾਰੇ ਗੀਤ ਸੁਣੀਦੇ ਜੀ।
ਹਾਂਜੀ, ਜੇ ਕੋਈ ਇੱਕ ਔਨ ਰਿਪੀਟ ਜਿੱਥੇ ਗੱਡੀ 'ਚ ਕਿਤੇ ਜਾ ਰਹੇ ਹੋ ਤੇ ਸੁਣਨਾ ਹੀ ਸੁਣਨਾ, ਉਹ ਕਿਹੜਾ ਗੀਤ ਹੁੰਦਾ?
ਹਾਂਜੀ, ਇਹਨਾਂ ਦਾ ਜ਼ਿਆਦਾਤਰ ਅਸੀਂ ਵਿਰਸਾ ਸੁਣੀਦਾ ਜੀ।
ਵਿਰਸਾ ਸੁਣੀਦਾ?
ਹਾਂਜੀ, ਉਹ ਉਹ ਜਿੱਦਾਂ ਜੀ ਮਨੋਰੰਜਨ ਫੁੱਲ ਹੁੰਦਾ ਗੱਡੀ 'ਚ।
ਹਾਂ ਹਾਂਜੀ, ਤੇ ਤੁਸੀਂ?
ਹਾਂਜੀ।
ਜ਼ਰੂਰ, ਅਸੀਂ ਵੀ ਇਹਨਾਂ ਦੇ ਗਾਣੇ ਸੁਣਦੇ। ਇਹਨਾਂ ਦਾ ਹੁਣ ਨਵਾਂ ਗਾਣਾ ਯਾਰ ਨਹੀਂ ਮੁੰਨ ਮਿਲਦੇ, ਉਹ ਜ਼ਿਆਦਾ ਸੁਣਦੇ Kamal Heer ਭਾਜੀ ਦਾ।
ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਕੂਨ ਮਿਲਦਾ ਗਾਣਾ ਸੁਣ ਕੇ। ਹਾਂਜੀ।
ਜੀ, ਆਉਣ ਵਾਲੇ Kamal Heer ਹੁਣੀ ਵੀ ਇੱਥੇ ਥੋੜੀ ਦੇਰ ਚ ਆਉਣ ਵਾਲੇ ਹੈ, ਹੈਨਾ?
ਉਹਨਾਂ ਕਰਕੇ ਹੀ ਆਏ ਹਾਂ ਅਸੀਂ ਇੱਥੇ।
ਅੱਛਾ।
ਹਾਂਜੀ, ਉਹਨਾਂ ਦੇ ਨਾਲ ਹੀ ਅਸੀਂ ਇੱਥੇ ਆਈਦਾ।
ਓਕੇ।
ਹਾਂਜੀ।
ਚਲੋ ਵਧੀਆ ਹੈ। ਇਹ ਇਹੋ ਜਿਹੇ ਫੈਨਸ ਜਿਹੜੇ ਹੋਣੇ ਜ਼ਰੂਰੀ ਹੈ, ਹੈ ਨਾ? ਕਿਉਂਕਿ ਖ- ਇੱਕ ਆ- ਕਲਾਕਾਰ ਦੀ ਖੁਰਾਕ ਹੀ ਫੈਨਸ ਦਾ ਪਿਆਰ ਹੁੰਦਾ ਹੈ। ਸੋ ਮੈਨੂੰ ਲੱਗਦਾ ਤੁਸੀਂ ਇੰਨਾ ਪਿਆਰ ਕਰਦੇ ਹੋ ਤੇ ਉਹਨਾਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਤੁਹਾਨੂੰ ਮਿਲ ਕੇ।
ਹਾਂਜੀ ਹਾਂਜੀ, ਬਿਲ- ਬਿਲਕੁਲ ਜੀ, thank you.
ਉਹ ਵੇਖੋ ਕਿੰਨੇ ਅਹ, ਪਿਆਰ ਜਿਹੜਾ ਹੈ ਇੱਕ ਕਲਾਕਾਰ ਨੂੰ, ਮੈਂ ਜਿਵੇਂ ਕਿਹਾ ਕਿ ਅ, ਰੂਹ ਦੀ ਖੁਰਾਕ ਜਿਹੜੀ ਹੈ ਕਲਾਕਾਰ ਦੀ, ਉਹ ਪਿਆਰ ਹੀ ਹੁੰਦਾ ਹੈ ਉਹਨਾਂ ਦੇ ਫੈਨਸ ਦਾ। ਸੋ ਇਹ ਫੈਨਸ ਜਿਹੜੇ ਆ ਮਾਲਪੁਰ ਤੋਂ ਵੀਹ ਪੱਚੀ ਸਾਲ ਤੋਂ ਜਿਹੜੇ ਆ Manmohan Waris ਉਹਨਾਂ ਨੂੰ ਇੱਥੇ ਮਿਲ- ਮਿਲਦੇ ਆ, ਜਿੱਥੇ ਵੀ ਉਹ ਹੁੰਦੇ ਨੇ। ਘੁੜਕਾ ਪਿੰਡ ਜਦੋਂ ਵੀ ਉਹ ਜਨਵਰੀ 'ਚ ਇੱਥੇ ਪ੍ਰੋਗਰਾਮ ਹੁੰਦਾ ਹੈ, ਇੱਥੇ ਆਉਂਦੇ ਨੇ, ਉਹਨਾਂ ਨੂੰ ਮਿਲਦੇ ਨੇ ਔਰ ਕਹਿੰਦੇ ਕਿ ਅਸੀਂ ਗਾਣੇ ਉਹਨਾਂ ਦੇ, ਉਹਨਾਂ ਦੇ ਵਿਰਸੇ ਜਿਹੜੇ ਲਾਈਵ ਵਿਰਸੇ ਹੁੰਦੇ ਆ, ਸੁਣਦੇ ਆ। ਸੋ ਇਹੋ ਜਿਹਾ ਪਿਆਰ ਹੀ ਇੱਕ ਕਲਾਕਾਰ ਨੂੰ ਜਵਾਨ ਜਿਹੜਾ ਹੈ ਹਮੇਸ਼ਾ ਉਹ ਰੱਖਦਾ ਹੈ। ਥੋੜ੍ਹੀ ਦੇਰ ਦੇ ਵਿੱਚ ਇੱਥੇ ਹੋਰ ਕਲਾਕਾਰ ਵੀ ਆਉਣਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਔਰ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਅ, ਧੀਆਂ ਦੀ ਲੋਹੜੀ ਜਿਹੜੀ ਹੈ ਸੋਲ੍ਹਵੀਂ ਪਿੰਡ ਘੁੜਕਾ ਦੇ ਵਿੱਚ ਮਨਾਈ ਜਾ ਰਹੀ ਹੈ।
ਜੋਹਲ ਫਾਰਮ ਘੁੜਕਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੋਲ੍ਹਵੇਂ ਸਾਲ ਦੇ ਵਿੱਚ ਇਹ ਲੋਹੜੀ ਪ੍ਰੋਗਰਾਮ ਜਿਹੜਾ ਇਕਵੰਜਾ ਸੌ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ। ਸਾਡੇ ਨਾਲ ਪੰਜਾਬ ਐਗਰੋ ਦੇ ਚੇਅਰਮੈਨ ਮੰਗਲ ਬਾਸੀ ਹੋਣੀ ਹੈ, ਜਿਹੜੇ ਹਰੇਕ ਸਾਲ ਇੱਥੇ ਧੀਆਂ ਨੂੰ ਆਸ਼ੀਰਵਾਦ ਪਹੁੰਚ ਦੇਣ ਲਈ ਪਹੁੰਚਦੇ ਆ। ਅਹ ਕਿੱਦਾਂ ਦੇਖਦੇ ਬਾਸੀ ਸਾਹਿਬ, ਜੋਹਲ ਫਾਰਮ ਦੇ ਵਿੱਚ ਪਿੰਦੂ ਜੋਹਲ, ਅਮਰੀਕ ਸੈਣੀ ਵੱਲੋਂ ਇੱਕ ਨਵਾਂ ਉਪਰਾਲਾ ਜਿਹੜਾ ਸ਼ੁਰੂ ਕੀਤਾ ਹੋਇਆ ਸੀ, ਸੋਲ੍ਹਵੇਂ ਸਾਲ ਦੇ ਵਿੱਚ ਇਹ ਪ੍ਰੋਗਰਾਮ ਦਾਖਲ ਹੋ ਗਿਆ। ਸੀਐਮ ਸਾਹਿਬ, ਉਹਨਾਂ ਦੇ ਵਾਈਫ ਜਿਹੜੇ ਉਚੇਚੇ ਤੌਰ ਤੇ ਪਿਛਲੇ ਸਾਲ ਵੀ ਪਹੁੰਚੇ ਸੀ ਤੇ ਇਸ ਸਾਲ ਵੀ ਜਿਹੜੇ ਪਹੁੰਚ ਰਹੇ ਆ, ਕਿਉਂ ਕਿਵੇਂ ਦੇਖਦੇ ਆ ਸਾਰਾ ਉਪਰਾਲਾ?
ਮੈਂ ਬਹੁਤ ਬਹੁਤ ਵਧਾਈ ਦਿੰਦਾ ਪਿੰਦੂ ਜੋਹਲ ਸਾਹਿਬ, ਉਹਨਾਂ ਦੀ ਟੀਮ ਨੂੰ, ਅਮਰੀਕ ਸੈਣੀ ਨੂੰ, ਜਿੰਨੇ ਵੀ ਸਹਿਯੋਗੀ ਸੱਜਣ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਇਹ ਉਪਰਾਲਾ ਜਿਹੜਾ ਆਪਾਂ ਤੋਂ ਇੱਕ ਦੋ ਧੀਆਂ ਦੀ ਲੋਹੜੀ ਨਹੀਂ ਪੈਂਦੀ, ਇਕਵੰਜਾ ਸੌ ਧੀਆਂ ਦੀ ਲੋਹੜੀ ਪਾਉਂਦੇ ਆ। ਔਰ ਸੀਐਮ ਸਾਹਿਬ, ਉਹਨਾਂ ਦੇ ਮੈਸੇਜ ਪਿਛਲੇ ਸਾਲ ਵੀ ਆਏ ਸੀ, ਹੋਰ ਵੀ ਆਮ ਆਦਮੀ ਪਾਰਟੀ ਤੋਂ ਜਿਹੜੇ ਉੱਚ ਅਧਿਕਾਰੀ ਆ, ਉਹ ਵੀ ਆ ਰਹੇ ਆ, ਇਹਨਾਂ ਨੂੰ ਆਸ਼ੀਰਵਾਦ ਦੇਣ ਆਏ ਆ ਧੀਆਂ ਨੂੰ। ਔਰ ਇਹ ਉਪਰਾਲਾ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਇਸ ਕਰਕੇ ਪਿੰਦੂ ਜੋਹਲ ਹੋਣਾ ਦਾ ਜਿਹੜਾ ਉਪਰਾਲਾ ਸ਼ਲਾਘਾਯੋਗ ਆ।
ਇਹਦੇ ਵਿੱਚ Manmohan Waris ਹੁਣ ਜਿਹੜੀ ਹੈ ਪ੍ਰਧਾਨਗੀ ਕਰਦੇ ਆ ਇਸ ਸਮਾਗਮ ਦੀ, ਉਹਨਾਂ ਦੀ ਕਲਮ ਦੇ ਵਿੱਚੋਂ ਜਾਂ ਉਹਨਾਂ ਦੇ ਗੀਤ ਹੈ ਜਿਹੜੇ ਬੇਟੀ ਪੜ੍ਹਾਓ ਬੇਟੀ ਬਚਾਓ, ਧੀਆਂ ਦਾ ਸਤਿਕਾਰ ਕਰੋ, ਅਜਿਹੇ ਪ੍ਰੋਗਰਾਮ ਦੇਖਦੇ ਦੇਖਦੇ ਆ ਜਿਹੜਾ ਕਿਤੇ ਨਾ ਕਿਤੇ ਫਰਕ ਜਿਹੜਾ ਮਿਟਿਆ ਵੀ ਹੈਗਾ, ਜਿਹੜਾ ਅੱਗੇ ਭਰੂਣ ਹੱਤਿਆ ਹੁੰਦੀਆਂ ਸੀਗੀਆਂ ਉੱਤੇ ਵੀ ਠੱਲ ਪਈ ਹੈ।
ਦੇਖੋ ਜੀ, ਮੈਨੂੰ ਇਕੱਲੇ ਗੱਲ ਕਰਦੇ ਸੀ, ਪਿੰਦੂ ਜੋਹਲ ਸਾਹਿਬ ਨੇ ਦੱਸਿਆ ਸੀ ਕਿ ਅਸੀਂ ਜਦੋਂ ਇਹ ਪ੍ਰੋਗਰਾਮ ਸਟਾਰਟ ਕੀਤਾ ਸੀ ਸੋਲਾਂ ਸਾਲ ਪਹਿਲਾਂ, ਉਦੋਂ ਭਰੂਣ ਹੱਤਿਆ ਦਾ ਜਿਹੜਾ ਦੌਰ ਸੀ ਉਹ ਬਹੁਤ ਹਾਈ ਲੈਵਲ ਤੇ ਸੀਗਾ। ਲੋਕੀ ਪੁੱਤ ਹੀ ਮੰਗਦੇ ਸੀ, ਧੀਆਂ ਨੂੰ ਕੋਈ ਨਹੀਂ ਸੀ ਮੰਗਦਾ। ਉਦੋਂ ਦਾ ਸਟਾਰਟ ਕੀਤਾ ਹੈ। ਅੱਜ ਦੇਖੋ, ਅੱਜ ਭਰੂਣ ਹੱਤਿਆ ਕਦੇ ਸੁਣਨ ਨੂੰ ਨਹੀਂ ਮਿਲਦੀ। ਇਹਦੇ ਵਿੱਚ ਵਾਰਿਸ ਬ੍ਰਦਰਸ ਦਾ ਵੀ ਬਹੁਤ ਵੱਡਾ ਹੱਥ ਵਾ ਔਰ ਇਹ ਬਹੁਤ ਸ਼ਲਾਘਾਯੋਗ ਵਾ। ਸਾਡੇ ਆਮ ਆਦਮੀ ਪਾਰਟੀ ਵੱਲੋਂ ਅਸੀਂ ਇਹਦੀ ਬਹੁਤ ਸ਼ਲਾਘਾ ਕਰਦੇ ਹਾਂ। ਬਹੁਤ ਧੰਨਵਾਦ
ਜੀ। ਇਸ ਨੂੰ ਮੰਗਲ ਬਾਸੀ ਹੋਣੀ ਜਿਹੜੇ ਦੱਸਦੇ ਪਏ ਕਿ ਵਾਰਿਸ ਬ੍ਰਦਰ ਉਹਨਾਂ ਵੱਲੋਂ ਵੀ ਜਿਹੜਾ ਵੱਡਾ ਜਿਹੜਾ ਯੋਗਦਾਨ ਹੈ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਪਾਇਆ ਜਾਂਦਾ, ਪ੍ਰਧਾਨਗੀ ਵੀ ਜਿਹੜੀ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਧੰਨਵਾਦ।
ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ।